ਕੀ ਕਰ ਰਹੇ ਹੋ ਯਾਰ?
ਹੋ ਗਿਆ।
ਸਮਾਂ ਕੱਢ ਕੇ ਆਏ ਹੋ। Thank you everybody, ਜੋ ਕਿ ਬਾਈ ਡਿਸਾਈਡ ਹੋਇਆ ਫਾਰ the press conference. ਮੈਂ ਅੱਜ ਇਹ ਜਿਹੜੀ ਤੁਹਾਡੇ ਨਾਲ ਤੁਹਾਨੂੰ ਇੱਥੇ ਸੱਦਿਆ ਹੈ, ਉਹ ਇਸ ਕਰਕੇ ਸੱਦਿਆ ਕਿ ਜਿਸ ਪ੍ਰਕਾਰ ਦੀ ਗੁੰਡਾਗਰਦੀ ਪੰਜਾਬ ਦੇ ਅੰਦਰ ਕੁਝ ਜਗ੍ਹਾਵਾਂ ਤੇ, ਕੁਝ ਥਾਵਾਂ ਤੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਕੀਤੀ ਹੈ, ਪੂਰੀ ਸਾਨੂੰ ਇਸ ਤੋਂ ਪਹਿਲਾਂ ਇਹ ਸਾਡੇ ਜ਼ਿਹਨ 'ਚ ਸੀ ਔਰ ਇਸ ਗੱਲ ਦੀ ਚਿੰਤਾ ਸੀ ਕਿ ਜਿਸ ਵੇਲੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਡੀਆ ਸਾਹਿਬ ਨੇ, ਜਿਹੜੇ ਕਿ ਪੰਜਾਬ ਦੇ ਇੰਚਾਰਜ ਨੇ ਔਰ ਸਾਰਾ ਸਿਸਟਮ ਪੰਜਾਬ ਦਾ ਚਲਾ ਰਹੇ ਨੇ ਔਰ ਵੇਖ ਰਹੇ ਨੇ, ਉਹਨਾਂ ਨੇ ਆਪਣੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਸੰਬੋਧਨ ਕਰਦਿਆਂ ਇਹ ਗੱਲ ਕਹੀ ਸੀ ਕਿ ਚਾਮ, ਦਾਮ, ਦੰਡ, ਭੇਦ, ਝੂਠ, ਸੱਚ, जीत, हार, कुछ करना पड़े, कुछ करना पड़े, लेकिन हमने विधानसभा के चुनाव और आने वाले चुनाव हमने जीतने हैं हर कीमत पर। ਇਹ ਮਨੀਸ਼ ਸਿਸੋਡੀਆ ਸਾਹਿਬ ਕਹਿ ਰਹੇ ਨੇ, ਜਿਹੜੇ ਖੁਦ ਸੰਵਿਧਾਨਿਕ ਪਦ ਤੇ ਰਹੇ ਨੇ ਔਰ ਅੱਜ ਪੰਜਾਬ ਨੂੰ ਚਲਾ ਰਹੇ ਨੇ। ਔਰ ਉਹਨਾਂ ਦੇ ਕਹਿਣ ਤੋਂ ਬਾਅਦ ਕੀ ਮਾਨਸਿਕਤਾ ਹੋਏਗੀ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਦੀ ਔਰ ਪੰਜਾਬ ਦੀ ਸਰਕਾਰ ਦੀ ਔਰ ਪੰਜਾਬ ਦੇ ਆਫੀਸਰ ਸਾਹਿਬਾਨਾਂ ਦੀ, ਜਿਨ੍ਹਾਂ ਦੀ ਧੌਣ ਉਹਨਾਂ ਦੇ ਹੱਥ ਵਿੱਚ ਹੈ, ਉਹ ਤੁਸੀਂ ਸਮਝ ਸਕਦੇ ਹੋ। ਜਿਹੜੀ ਆਡੀਓ ਕਲਿੱਪਿੰਗ ਆਈ ਐਸਐਸਪੀ ਵਰੁਣ ਦੀ ਪਟਿਆਲਾ, ਉਹਦੀ ਜਾਂਚ ਤਾਂ ਹੋਣੀ ਚਾਹੀਦੀ ਹੈ। ਮੈਨੂੰ ਇਹਦਾ ਨਹੀਂ ਪਤਾ, ਉਹ ਜਾਂਚ ਤੋਂ ਬਾਅਦ ਪਤਾ ਲੱਗ ਜਾਏਗਾ, ਲੇਕਿਨ ਜਾਂਚ ਵੀ ਤਾਂ ਇਹਨਾਂ ਨੇ ਕਰਾਉਣੀ ਹੈ, ਕਹਿਣਗੇ ਉਹ ਆਡੀਓ ਕਲਿੱਪਿੰਗ ਠੀਕ ਨਹੀਂ ਸੀ। ਲੇਕਿਨ ਆਡੀਓ ਕਲਿੱਪ ਕਿਸੇ ਅਫਸਰ ਦੀ ਆਈ ਜਾਂ ਨਹੀਂ ਆਈ, ਪੰਜਾਬ ਦਾ ਹਰ ਐਸਐਸਪੀ, ਪੰਜਾਬ ਦਾ ਸਬ ਡਿਵੀਜ਼ਨ ਦਾ ਹਰ ਡੀਐਸਪੀ, ਪੰਜਾਬ ਦਾ ਐਸਐਚਓਜ਼ ਤੇ ਜਿਹੜੇ ਚੌਂਕੀ ਇੰਚਾਰਜ ਹੈ, ਇਸ ਗੱਲ ਤੇ ਤਤਪਰ ਰਹੇ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਕਰਿੰਦੇ ਬਣ ਕੇ, ਕਰਿੰਦੇ ਬਣ ਕੇ, ਲਾਇਲ ਕਰਿੰਦੇ ਬਣ ਕੇ ਅਸੀਂ ਪੰਜਾਬ ਦੀਆਂ ਚੋਣਾਂ ਜਿਤਾਉਣੀਆਂ।
ਮੈਂ ਤਰਨਤਾਰਨ ਬਾਈ ਇਲੈਕਸ਼ਨ 'ਚ ਵੀ ਕਿਹਾ ਸੀ, 240 ਅਫੀਸਰ ਜਿਹੜੇ ਇੰਟੈਲੀਜੈਂਸ ਦੇ ਸਨ, ਉਹਨਾਂ ਨੂੰ ਇੱਕ ਇੱਕ ਨੂੰ ਬੂਥ ਤੇ ਲਾ ਦਿੱਤਾ ਗਿਆ ਸੀ। ਜਿਹੜੇ ਮੁਕਤਸਰ ਗਿੱਦੜਬਾਹਾ ਡਿਊਟੀ ਦੇ ਰਹੇ ਸਨ, ਮੇਰੇ ਕੋਲ ਪ੍ਰੂਫ ਹੈ, ਉਹ ਬੂਥਾਂ ਤੇ ਡਿਊਟੀ ਦੇ ਰਹੇ ਸਨ। ਯਾਨੀ ਕਿ ਪੰਜਾਬ ਦੀ ਪੁਲਿਸ ਇੱਕ ਚੌਕੀਦਾਰ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਲਈ ਹਰ ਉਹ ਮਾੜਾ ਕਰਮ ਕਰ ਰਹੀ ਹੈ ਜਿਹਨੇ ਅੱਜ ਪੰਜਾਬ ਦੇ ਹਾਲਾਤ ਬਣਾ ਦਿੱਤੇ ਨੇ। ਇੱਥੋਂ ਤੱਕ ਨਹੀਂ, ਯਾਦ ਹੋਣਾ ਜਲੰਧਰ ਬਾਈ ਇਲੈਕਸ਼ਨ, ਜਦੋਂ ਇੱਕ ਗੈਂਗਸਟਰ ਨੂੰ ਪੈਰੋਲ ਤੇ ਲਿਆ ਕੇ ਬਿਠਾ ਦਿੱਤਾ ਗਿਆ ਸੀ ਤੇ ਵੋਟਾਂ ਕਹੀਆਂ ਜਾ ਰਹੀਆਂ ਸੀ ਜਲੰਧਰ ਵੈਸਟ ਦੇ ਅੰਦਰ, ਤੇ ਫਿਰ ਸ਼ਿਕਾਇਤ ਕਰਨ ਤੇ ਉਹਦੀ ਪਰੋਲ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਨੇ ਕੈਂਸਲ ਕਰ ਦਿੱਤੀ ਗਈ ਸੀ। ਇੱਥੋਂ ਤੱਕ ਨਹੀਂ, ਇਸ ਵਾਰੀ ਵੀ ਇੱਕ ਨਾਮੀ ਗੈਂਗਸਟਰ ਜਿਹਦਾ ਨਾਮ ਜੱਗੂ ਭਗਵਾਨਪੁਰੀਆ ਹੈ, ਉਹਨੂੰ ਤਰਨਤਾਰਨ ਬਾਈ ਇਲੈਕਸ਼ਨ 'ਚ ਅਸਾਮ ਦੀ ਜੇਲ੍ਹ ਤੋਂ ਲਿਆ ਕੇ ਬਿਠਾ ਲਿਆ ਗਿਆ। ਬਟਾਲੇ ਕੇ ਡੇਰਾ ਬਾਬਾ ਨਾਨਕ, ਉੱਥੇ ਦੀ ਪੁਲਿਸ ਨੇ ਵੀ ਪੁੱਛਤਾਛ ਕਰ ਰਹੇ, ਪਰ ਟੈਲੀਫੋਨ ਕਰਾ ਰਹੇ ਸਨ, ਟੈਲੀਫੋਨ ਸਿੱਧੇ ਕਿ ਦੂਜੀ ਪਾਰਟੀ ਕੋਲ ਇੱਕ ਗੈਂਗਸਟਰ ਹੈ ਤੇ ਅਸੀਂ ਦੂਜੇ ਗੈਂਗਸਟਰ ਦਾ ਕਿਵੇਂ ਇਸਤੇਮਾਲ ਕਰਦੇ। ਈਵਨ ਪੰਚਾਇਤ ਚੋਣਾਂ 'ਚ ਤੁਸੀਂ ਦੇਖਿਆ ਹੋਣਾ ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਤਰਨਤਾਰਨ 'ਚ ਹੋਈਆਂ, ਜਿਹੜਾ ਹੁਣ ਜਿਹਦੇ ਮਦਰ ਇਨ ਲਾਅ ਲੜੇ ਚੁਣਾਵ, ਉਹਨੇ ਪਹਿਲਾਂ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਇਹ ਕੰਮ ਉੱਥੇ ਟੈਲੀਫੋਨ ਕਰਕੇ ਕੀਤਾ ਸੀ। ਕਹਿਣ ਦਾ ਮਤਲਬ ਇਹ ਨੈਕਸਸ ਹੈ ਪੂਰੇ ਦਾ ਪੂਰਾ ਆਮ ਆਦਮੀ ਪਾਰਟੀ ਨੇ ਜਿਹੜਾ ਗੈਂਗਸਟਰਾਂ ਨਾਲ ਮਿਲ ਕੇ ਅਲੱਗ-ਅਲੱਗ ਥਾਵਾਂ ਤੇ ਗੈਂਗਸਟਰਾਂ ਨੂੰ ਇਸਤੇਮਾਲ ਕਰ ਰਹੀਆਂ ਨੇ। ਇਹਦਾ ਜਿੰਦਾ ਜਾਗਦਾ ਸਬੂਤ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹੜੀ ਪੁਲਿਸ ਕਸਟਡੀ 'ਚ ਹੋਈ, ਜਿਹਦੇ ਤੇ ਡੀਜੀਪੀ ਸਾਹਿਬ ਨੇ ਟਿੱਪਣੀ ਕਰਦਿਆਂ ਕਿਹਾ ਕਿ ਇਹ ਇੰਟਰਵਿਊ ਪੰਜਾਬ ਦੇ ਅੰਦਰ ਨਹੀਂ ਹੋਈ ਹੈ, ਔਰ ਫਿਰ ਇਹ ਮੰਨਣਾ ਪਿਆ ਕਿ ਉਹ ਇੰਟਰਵਿਊ ਪੰਜਾਬ 'ਚ ਹੋਈ ਹੈ ਜਦੋਂ ਸਿੱਟ ਬਣੀ 6 ਮਹੀਨਿਆਂ ਬਾਅਦ ਹਾਈ ਕੋਰਟ ਦੀ ਲੜਾਈ ਲੜਨ ਤੋਂ ਬਾਅਦ। ਤੇ ਅੱਜ ਵੀ ਆਫੀਸਰਾਂ ਦਾ ਕੀ ਹਾਲ ਹੈ ਤੁਸੀਂ ਜਾਣਦੇ ਹੋ, ਕਿੱਥੇ ਨੇ, ਉਸ ਸਲਾਖਾਂ ਦੇ ਪਿੱਛੇ ਅੱਗੇ ਭੱਜੇ ਵੇ। ਸੋ ਕਹਿਣ ਦਾ ਮਤਲਬ ਹੈ ਚਾਮ ਦਾਮ ਦੰਡ ਭੇਦ ਝੂਠ ਹਾਰ ਸੱਚ ਝੂਠ, ਇਹ ਉਹਦਾ ਨਤੀਜਾ ਹੈ ਜੋ ਸਿਸੋਡੀਆ ਸਾਹਿਬ ਦੇ ਤੇ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਹੁਣ ਹੋਇਆ ਕੀ, ਕੁਲਬੀਰ ਸਿੰਘ ਜੀਰਾ।
ਬਲਾਕ ਸੰਮਤੀ ਦੀਆਂ ਪਿਛਲੀਆਂ ਜਿਹੜੀਆਂ ਸਰਪੰਚੀ ਚੋਣਾਂ ਸੀ, ਉਹਦੇ ਸੱਟ ਵੱਜੀ ਤੇ ਕਾਗਜ਼ ਨਹੀਂ ਭਰਨ ਦਿੱਤੇ ਗਏ। ਲੜੋ ਲੜਾਈ, ਰਾਜਾ ਵੜਿੰਗ ਉੱਥੇ ਗਿਆ, ਲੇਕਿਨ ਕਿਸੇ ਨੇ ਕਾਗਜ਼ ਨਹੀਂ ਭਰਨ ਦਿੱਤੇ। ਸਾਰੇ ਕੈਂਸਲ ਕਰਤੇ, ਪੁਲਿਸ ਨਾਲ, ਐਸਐਸਪੀ ਨਾਲ, ਆਈਪੀਐਸ ਆਫੀਸਰ। ਲੇਕਿਨ ਉਹ ਆਪਣੇ ਆਪ 'ਚ ਕਮਜ਼ੋਰ ਸਮਝ ਰਹੇ ਸੀ। ਜਿਹੜਾ ਉੱਥੋਂ ਦਾ ਐਮਐਲਏ ਦਾ ਮੁੰਡਾ ਕਟਾਰੀਏ ਦਾ, ਉਹ ਐਸਪੀ ਨੂੰ ਗਾਲਾਂ ਕੱਢ ਰਿਹਾ ਸੀ ਔਰ ਕੋਈ ਪੰਜ ਚਾਰ ਫਾਈਲਾਂ ਭਰੀਆਂ ਸਰਪੰਚੀ ਵੇਲੇ, ਉਹ ਵੀ ਉਹਨੇ ਪਾੜ ਕੇ ਸਿੱਟ ਦਿੱਤੀਆਂ। ਕੁਲਬੀਰ ਜੀਰਾ ਨੇ, ਮੈਂ ਐਸਐਸਪੀ ਨੂੰ ਟੈਲੀਫੋਨ ਕੀਤਾ, ਮੈਂ ਡਿਪਟੀ ਕਮਿਸ਼ਨਰ ਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਦਾ ਘਟਨਾਕ੍ਰਮ ਦੁਬਾਰਾ ਫੇਰ ਨਾ ਹੋ ਜਾਏ ਇਹ ਬਲਾਕ ਸੰਮਤੀ ਚੋਣਾਂ 'ਚ। ਲੇਕਿਨ ਉਹੀ ਹੋਇਆ ਜਿਹਦਾ ਡਰ ਸੀ। ਇੱਕ ਵੀ ਬਲਾਕ ਸੰਮਤੀ ਸਾਨੂੰ ਭਰਨ ਨਹੀਂ ਦਿੱਤੀ ਗਈ। ਰਾਤ ਦੇ 1 ਵਜੇ ਤੱਕ ਕੁਲਬੀਰ ਸਿੰਘ ਜੀਰਾ ਧਰਨੇ ਤੇ ਬੈਠਾ ਰਿਹਾ ਔਰ ਪ੍ਰਸ਼ਾਸਨ ਨੇ ਕਿਹਾ ਕਿ ਕੱਲ੍ਹ ਨੂੰ ਤੁਹਾਨੂੰ ਅਸੀਂ ਕਾਗਜ਼ ਭਰਨ ਦੇਵਾਂਗੇ, ਚਿੰਤਾ ਨਾ ਕਰੋ, ਅਸੀਂ ਪੁਲਿਸ ਪ੍ਰੋਟੈਕਸ਼ਨ ਦੇਵਾਂਗੇ। ਲੇਕਿਨ ਤੁਸੀਂ ਜਾਣਦੇ ਹੋ ਕੀ ਹੋਇਆ? ਇੱਕ ਵੀ ਕਾਗਜ਼ ਨਹੀਂ ਭਰਿਆ। ਡੇਰਾ ਬਾਬਾ ਨਾਨਕ, ਸੁਖਜਿੰਦਰ ਰੰਧਾਵਾ ਜੀ ਦਾ ਜਿਹੜਾ ਇਲਾਕਾ ਹੈ, ਉੱਥੋਂ ਦੀ ਮੇਰੇ ਕੋਲ ਵੀਡੀਓ ਹੈਗੀ ਹੈ, ਅਗਰ ਮੈਂ ਤੁਹਾਨੂੰ ਦਿਖਾਵਾਂ। ਉਹਦੇ ਵਿੱਚ ਜਿਹੜਾ ਉੱਥੋਂ ਦਾ ਐਮਐਲਏ ਹੈ, ਮੇਰਾ ਫੋਨ ਨਹੀਂ, ਉੱਥੋਂ ਦਾ ਜਿਹੜਾ ਐਮਐਲਏ ਹੈ, ਪੱਗਾਂ ਲਾਹ ਤੀਆਂ ਤਿੰਨ ਚਾਰ ਲੋਕਾਂ ਦੀਆਂ ਔਰ ਨਰਿੰਦਰ ਸਿੰਘ ਬਾਜਵਾ ਉੱਥੋਂ ਦਾ ਜਿਹੜਾ ਐਮਐਲਏ ਸੀਗਾ, ਉਹ ਇਹ ਗੱਲ ਕਹਿੰਦਾ ਹੈ, ਕਾਗਜ਼ ਪਾੜ ਕੇ ਪੱਗਾਂ ਲਾਹ ਕੇ ਕਹਿੰਦਾ
ਸਿੰਘ ਬਾਠ, ਗੁਰਦੀਪ ਸਿੰਘ, ਗੁਰਦੀਪ ਰੰਧਾਵਾ।
ਨਹੀਂ, ਹਾਂ, ਗੁਰਦੀਪ ਸਿੰਘ ਰੰਧਾਵਾ। ਇਹ ਸਾਡੇ ਲੋਕਾਂ ਦੀਆਂ ਜਿਨ੍ਹਾਂ ਦੀਆਂ ਪੱਗਾਂ ਲਾਹੀਆਂ, ਉਹਨਾਂ ਦੀ ਮੈਂ ਗੱਲ ਕਰ ਰਿਹਾ। ਉਹ ਕਹਿੰਦਾ ਪੱਗਾਂ ਵਿੱਚ ਕਿਹੜੇ ਕਿੱਲ ਲੱਗੇ ਹੁੰਦੇ ਆ, ਇਹ ਤਾਂ ਲਹਿੰਦੀਆਂ ਵੀ ਰਹਿੰਦੀਆਂ ਤੇ ਬੰਨ੍ਹਦੀਆਂ ਵੀ ਰਹੀਦੀਆਂ। ਤੋ ਕਹਿਣ ਦਾ ਮਤਲਬ ਇਹ ਵਰਡਿੰਗ ਉਸ ਰੰਧਾਵਾ ਜਿਹੜਾ ਵਿਅਕਤੀ ਹੈ, ਮੈਂ ਤਾਂ ਸਮਝਦਾ ਕੋਈ ਐਮਐਲਏ ਥੋੜ੍ਹੀ, ਉਹ ਕ੍ਰਿਮੀਨਲ ਆਦਮੀ ਹੈ। ਕੋਈ ਮਾੜਾ ਮੋਟਾ ਪੱਗ ਦੀ ਹੋਰ ਗੱਲ ਕਰ ਲੇ ਤਾਂ ਉਹਦੇ ਤੇ ਪਰਚਾ ਦੇ ਦਿੱਤਾ ਜਾਂਦਾ ਹੈ। ਤੇ ਉਹ ਕਹਿੰਦਾ ਪੱਗਾਂ ਦੇ ਕਿਹੜਾ ਕਿੱਲ ਲੱਗੇ ਹੁੰਦੇ ਐ, ਇਹ ਲਹਿੰਦੀਆਂ ਵੀ ਰਹਿੰਦੀਆਂ ਤੇ ਇਹ ਬੰਨ੍ਹੀਆਂ ਵੀ ਜਾਂਦੀਆਂ। ਤਿੰਨ ਵਿਅਕਤੀਆਂ ਦੀਆਂ ਪੱਗਾਂ ਲਾਹਤੀਆਂ, ਉਹਨਾਂ ਦੇ ਵਾਲ ਪੱਟ ਤੇ, ਕਾਗਜ਼ ਪਾੜ ਤੇ। ਇਹ ਘਟਨਾਕ੍ਰਮ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਹੋਇਆ ਹੈ, ਇਹ ਉਸੇ ਹੀ ਚਾਮ ਦਾਮ ਦੰਡ ਭੇਦ ਦਾ ਨਤੀਜਾ ਹੈ।